Haridwar ਤੋਂ ਲੈ ਕੇ ਬਾਬਾ ਅਮਰਨਾਥ ਬਰਫਾਨੀ ਤੱਕ ਵੀ ਜਾਂਦੇ ਨੇ, ਉਸ ਦਾ ਆਟੇ ਦੀ ਮੂਲ ਵੀ ਹੈ ਨਹੀਂ ਉਹਦੇ ਮੁਕਾਬਲੇ।
ਕਿੰਨਾ ਕੁ ਵਜਨ ਕਿੰਨਾ ਕੁ ਹੁੰਦਾ ਜਿਵੇਂ ਤੁਸੀਂ ਕਾਵੜ ਚੱਕੇ ਹੋਏ ਨੇ?
ਵੀਰ ਜੀ, ਜਿਸ ਵਕਤ ਤਾਂ ਚੱਕਦੇ ਆ ਉਸ ਵਕਤ ਤਾਂ ਰੂੰ ਵਰਗਾ ਹੁੰਦਾ ਇਹ, ਠੀਕ ਆ ਜੀ।
ਹਾਂ।
ਪਰ ਹੌਲੀ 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 ਸੰਤਾਂ ਦੇ ਦੱਸਣ ਦੇ ਮੁਤਾਬਕ ਆ ਵੀ ਭੋਲੇਨਾਥ ਇਸ ਦੇ ਵਿੱਚ ਆਪ ਵਿਰਾਜਮਾਨ ਹੋ ਜਾਂਦੇ ਆ ਤੇ ਕਾਫੀ ਹੱਦ ਤੱਕ ਵਜਨ ਬਣ ਜਾਂਦਾ ਇਹਦਾ।
ਕਿੰਨੇ ਕੁ ਵਜੇ ਯਾਤਰਾ ਜਿਹੜੀ ਆ ਕਾਵੜ ਯਾਤਰਾ ਸ਼ੁਰੂ ਹੋਈ ਸੀ ਸਵੇਰੇ?
ਤਕਰੀਬਨ ਤਕਰੀਬਨ ਪੰਜ ਕੁ ਵਜੇ ਅਸੀਂ ਇੱਥੋਂ ਨਿਕਲੇ ਪ੍ਰਾਚੀਨ ਮੰਦਿਰ ਪਹਿਲ ਤੋਂ ਜੀ।
ਕਿੰਨੇ ਕੁ ਸ਼ਰਧਾਲੂ ਇਸ ਯਾਤਰਾ ਦੇ ਵਿੱਚ ਨਾਲ ਤੁਹਾਡੇ ਹੁੰਦੇ ਨੇ ਜਿਵੇਂ?
ਇਸ ਦੇ ਵਿੱਚ ਹੀ ਲਗਭਗ ਪੰਜ ਸੌ ਸ਼ਰਧਾਲੂ ਸੀਗੇ, ਪੰਜ ਸੌ ਤੋਂ ਛੇ ਸੌ ਦੇ ਕਰੀਬ।
ਜਿਹੜਾ ਕਾਵੜ ਤੁਸੀਂ ਆਪਣੇ ਮੋਢੇ ਦੇ ਉੱਤੇ ਚੱਕੇ ਹੋਏ ਨੇ, ਇਹਦੇ ਵਿੱਚ ਹੁੰਦਾ ਕੀ ਕੀ ਆ, ਕੀ ਕੁਛ ਲਿਆਇਆ ਜਾਂਦਾ ਨਾਲ?
ਇਹਦੇ 'ਚ ਆਪਣੇ ਜਲ ਲਿਆਇਆ ਜਾਂਦਾ ਜੀ, ਜਿਹਦੇ ਨਾਲ ਭੋਲੇਨਾਥ ਜੀ ਦਾ ਅਭਿਸ਼ੇਕ ਕੀਤਾ ਜਾਊਗਾ ਜੀ।
ਤੇ ਕਿੰਨੇ ਕੁ ਕਿਲੋਮੀਟਰ ਦਾ ਰਸਤਾ ਜਿਹੜਾ ਤੈਅ ਕਰਕੇ ਕਿੰਨੇ ਵਜੇ ਯਾਤਰਾ ਸਵੇਰੇ?
ਟੋਟਲ ਬੱਤੀ ਕੁ ਕਿਲੋਮੀਟਰ ਦਾ ਸਫ਼ਰ ਬਣਦਾ ਜੀ। ਸਵੇਰੇ ਅਸੀਂ ਉੱਥੋਂ ਪੰਜ ਵਜੇ ਦਸ ਮਿੰਟ ਤੇ ਤੁਰੇ ਸੀਗੇ ਜੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਤਾਂ ਕਾਵੜ ਯਾਤਰਾ ਦਾ ਆਯੋਜਨ ਕੀਤਾ ਗਿਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਾਵੜ ਯਾਤਰਾ ਜਿਹੜੀ ਜਿਸ ਦੇ ਵਿੱਚ ਭਗਤ ਜਨਾਂ ਦੇ ਵੱਲੋਂ ਕਾਵੜ ਰੱਖੇ ਹੋਏ ਨੇ ਆਪਣੇ ਮੋਢਿਆਂ ਦੇ ਉੱਤੇ, gangajal ਹੈ ਜਿਹੜਾ ਉਹ ਲੈ ਕੇ ਆਏ ਹੋਏ ਨੇ ਪੈਦਲ ਮੰਦਿਰ ਤੋਂ ਲੈ ਕੇ, ਟਹਿਲ ਦੇ ਮੰਦਿਰ ਤੋਂ ਲੈ ਕੇ ਮਾਛੀਵਾੜਾ ਸਾਹਿਬ ਮੰਦਿਰ ਦੇ ਵਿੱਚ ਪਹੁੰਚਣਾ ਇਹਨਾਂ ਨੇ ਲੈ ਕੇ ਜਿਹੜਾ ਯਾਤਰਾ ਕਦੇ ਤੋਂ ਤੁਰੀ ਹੋਈ ਹੈ, ਗੱਲਬਾਤ ਕਰ ਲੈਂਦੇ ਆ। ਇੱਥੇ ਜਿਹੜੇ ਲੋਕ ਨੇ ਮੌਜੂਦ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਸ਼ਰਧਾਲੂ ਜਿਹੜੇ ਆ ਰਹੇ ਹੋਏ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੰਜੀਵ ਨਾਗਪਾਲ ਜੀ।
ਕਾਵੜ ਯਾਤਰਾ ਦੀ ਕਦੋਂ ਸ਼ੁਰੂਆਤ ਹੋਈ, ਕਿੱਥੋਂ ਲੈ ਕੇ ਕਿੱਥੋਂ ਤੱਕ ਜਾਣੀ ਸੀ?
ਇਹ ਆਪਣੀ ਚੌਥੀ Kanwar Yatra ਜੀ, ਪਾਇਲ ਮੰਦਿਰ ਤੋਂ ਲੈ ਕੇ ਇਹ ਪ੍ਰਾਚੀਨ ਸ਼ਿਵਾਲਿਆ ਮਾਛੀਵਾੜਾ ਮੰਦਿਰ ਤੱਕ ਜਾਊਗੀ ਜੀ।
ਜਿਹੜਾ ਕਾਵੜ ਤੁਸੀਂ ਆਪਣੇ ਮੋਢੇ ਦੇ ਉੱਤੇ ਚੱਕੇ ਹੋਏ ਨੇ, ਇਹਦੇ ਵਿੱਚ ਹੁੰਦਾ ਕੀ ਕੀ ਆ, ਕੀ ਕੁਛ ਲਿਆਇਆ ਜਾਂਦਾ ਨਾਲ?
ਇਹਦੇ 'ਚ ਆਪਣੇ ਜਲ ਲਿਆਇਆ ਜਾਂਦਾ ਜੀ, ਜਿਹਦੇ ਨਾਲ ਭੋਲੇਨਾਥ ਜੀ ਦਾ ਅਭਿਸ਼ੇਕ ਕੀਤਾ ਜਾਊਗਾ ਜੀ।
ਹਾਂ, ਇਹ ਫਿਰ ਜਲ ਘਰ ਦੇ ਵਿੱਚ ਲੈ ਕੇ ਜਾਇਆ ਜਾਂਦਾ ਕਿਵੇਂ?
ਇਹ ਮੰਦਿਰ 'ਚ ਚੜਾਇਆ ਜਾਊਗਾ ਜੀ।
ਤੇ ਕਿੰਨੀ ਕੁ ਸੰਗਤ ਸ਼ਰਧਾਲੂ ਜਿਹੜੇ ਨੇ ਨਾਲ ਤੁਹਾਡੇ?
ਇਹ ਸੱਤ ਸੌ ਤੋਂ ਅੱਠ ਸੌ ਬੰਦਾ ਆਪਣੇ ਨਾਲ ਹੈਗਾ ਜੀ।
ਤੇ ਕਿੰਨੇ ਕੁ ਕਿਲੋਮੀਟਰ ਦਾ ਰਸਤਾ ਜਿਹੜਾ ਤੈਅ ਕਰਕੇ ਕਿੰਨੇ ਵਜੇ ਯਾਤਰਾ ਸਵੇਰੇ?
ਟੋਟਲ ਬੱਤੀ ਕੁ ਕਿਲੋਮੀਟਰ ਦਾ ਸਫ਼ਰ ਬਣਦਾ ਜੀ। ਸਵੇਰੇ ਅਸੀਂ ਉੱਥੋਂ ਪੰਜ ਵਜੇ ਦਸ ਮਿੰਟ ਤੇ ਤੁਰੇ ਸੀਗੇ ਜੀ, ਤੇ ਬਾਕੀ ਲਗਭਗ ਦੋ ਸਵਾ ਦੋ ਵਜੇ ਤੱਕ ਆਪਾਂ ਮੰਦਿਰ ਪਹੁੰਚ ਜਾਣਾ।
ਇਹ ਕਾਵੜ ਜਿਹੜਾ ਯਾਤਰਾ ਕੀਤੀ ਜਾਂਦੀ ਹੈ ਕਿਸ ਵਜ੍ਹਾ ਕਰਕੇ ਕੀਤੀ ਜਾਂਦੀ ਹੈ, ਮਕਸਦ ਕੀ ਹੁੰਦਾ, ਕਿਉਂ ਕਰਨੀ ਪੈਂਦੀ ਹੈ ਜੀ?
ਇਹ ਜੀ ਗੰਗਾ ਸਾਵਣ ਦਾ ਪਵਿੱਤਰ ਮਹੀਨਾ ਜੀ, ਸਾਵਣ ਦੇ ਮਹੀਨੇ 'ਚ ਜੀ ਗੰਗਾ ਜਲ ਲਿਆ ਕੇ ਭੋਲੇਨਾਥ ਜੀ ਦਾ ਅਭਿਸ਼ੇਕ ਕੀਤਾ ਜਾਂਦਾ, ਜਿਹਦੇ ਨਾਲ ਉਹ ਖੁਸ਼ ਹੁੰਦੇ ਹਨ ਜੀ।
ਜਿਵੇਂ ਹਰਿਦੁਆਰ ਦੇ ਲਈ ਵੀ ਇੱਕ ਯਾਤਰਾ ਜਾਂਦੀ ਹੁੰਦੀ ਹੈ, ਇਹ ਉਹੀ ਚੀਜ਼ ਹੁੰਦੀ ਹੈ ਕਿਵੇਂ?
ਇਹ ਉਹੀ ਚੀਜ਼ ਆ ਜੀ, ਜਿਹੜਾ ਪ੍ਰਾਚੀਨ ਮੰਦਿਰ ਆ ਜੀ ਪਾਇਲ ਦਾ, ਉੱਥੇ ਢਾਈ ਪੌੜੀ ਆ ਜੀ, ਜਿਹੜਾ ਉੱਥੇ ਸਰੋਵਰ ਬਣਿਆ ਜੀ, ਪਾਂਡੂਆਂ ਨੇ ਆਪਣੇ ਹੱਥੀਂ ਬਣਾਇਆ ਸੀ ਤੇ ਉੱਥੇ ਢਾਈ ਪੌੜੀ ਉਹਨਾਂ ਨੇ ਬਣਾਈ ਸੀਗੀ ਜੀ। ਇਸ ਕਰਕੇ ਉੱਥੇ ਵੀ ਗੰਗਾ ਮਾਤਾ ਦਾ ਵਾਸ ਹੈਗਾ ਜੀ।
ਹਰਿਦੁਆਰ ਤੋਂ ਲੈ ਕੇ ਬਾਬਾ ਅਮਰਨਾਥ ਬਰਫਾਨੀ ਤੱਕ ਵੀ ਜਾਂਦੇ ਨੇ।
ਹਾਂ।
ਅਸੀਂ ਤਾਂ ਆਟੇ ਦੀ ਨੂਣ ਵੀ ਹੈ ਨਹੀਂ ਉਹਨਾਂ ਦੇ ਮੁਕਾਬਲੇ।
ਤੇ ਕਿੰਨਾ ਕੁ ਵਜਨ ਕਿੰਨਾ ਕੁ ਹੁੰਦਾ ਜਿਵੇਂ ਤੁਸੀਂ ਕਾਵੜ ਚੱਕੇ ਹੋਏ ਨੇ?
ਵੀ ਜੀ ਜਿਸ ਵਕਤ ਤਾਂ ਇਹ ਚੱਕਦੇ ਆ ਉਸ ਵਕਤ ਤਾਂ ਰੂੰ ਵਰਗਾ ਹੁੰਦਾ ਇਹ, ਠੀਕ ਆ ਜੀ।
ਹਾਂ। ਹਾਂ।
ਪਰ ਹੌਲੀ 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 ਸੰਤਾਂ ਦੇ ਦੱਸਣ ਦੇ ਮੁਤਾਬਕ ਆ ਵੀ ਭੋਲੇਨਾਥ ਦੇਸ਼ ਦੇ ਵਿੱਚ ਆਪ ਬਿਰਾਜਮਾਨ ਹੋ ਜਾਂਦੇ ਆ ਤੇ ਕਾਫੀ ਹੱਦ ਤੱਕ ਵਜਨ ਬਣ ਜਾਂਦਾ ਇਹਦਾ। ਚਾਹੇ ਤੁਸੀਂ ਇਹਦੇ ਵਿੱਚ ਇੱਕ ਲੀ- ਲੀਟਰ ਪਾਣੀ ਵੀ ਪਾਇਆ ਆ, ਤੁਹਾਨੂੰ ਐਂ ਲੱਗਣਾ ਜਿਵੇਂ ਤੁਸੀਂ ਕੁਆਂਟਲ ਵਜਨ ਚੱਕਿਆ ਹੁੰਦਾ। ਪਰ ਜਦੋਂ ਉਹਦੀ ਨਿਗਾਹ ਸਿੱਧੀ ਹੁੰਦੀ ਆ, ਫਿਰ ਕੁਆਂਟਲ ਕੀ, ਦੋ ਕੁਆਂਟਲ ਕੀ, ਫਿਰ ਤਾਂ ਜੈ ਭੋਲੇ ਦੀ ਜੈ ਭੋਲੇ ਦੀ ਕਰਦੇ ਬੰਦੇ ਪਹੁੰਚ ਜਾਂਦੇ ਨੇ ਜੀ ਰਸਤੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਦੀਪਕ ਕੁਮਾਰ ਜੀ।
ਕਿੰਨਾ ਕੁ ਸਫ਼ਰ ਜਿਹੜਾ ਅੱਜ ਕਾਵੜ ਯਾਤਰਾ ਦਾ ਤੈਅ ਕੀਤਾ ਤੁਸੀਂ?
ਤਕਰੀਬਨ ਤਕਰੀਬਨ ਪੈਂਤੀ ਤੋਂ ਚਾਲੀ ਕਿਲੋਮੀਟਰ ਦੇ ਵਿੱਚ ਹੁੰਦਾ ਜੀ।
ਤੇ ਇਹ ਕਿੰਨਾ ਕੁ ਭਾਰੀ ਕਿੰਨਾ ਕੁ ਹੁੰਦਾ, ਜਿਵੇਂ ਇਦਾਂ ਹੀ ਮੋਢਿਆਂ ਤੇ ਲੈ ਕੇ ਆਉਣਾ ਹੁੰਦਾ ਸਾਰੇ ਰਸਤੇ?
ਹਾਂਜੀ, ਇਹ ਸਾਰੇ ਰਸਤੇ ਮੋਢਿਆਂ ਤੇ ਲੈ ਕੇ ਆਉਣਾ।
ਕਿੰਨਾ ਕੁ ਭਾਰੀ ਹੁੰਦਾ ਇਹ?
ਤੇ ਭੋਲੇਨਾਥ ਨੂੰ ਪਤਾ ਜੀ ਇਹਦਾ ਕਿੰਨਾ ਕੁ ਭਾਰਾ ਹੁੰਦਾ ਜੀ, ਤਕਰੀਬਨ ਤਕਰੀਬਨ ਪੰਜਾਹ ਕਿਲੋ ਦੇ ਨੇੜੇ ਤੇੜੇ।
ਹਾਂ, ਪੰਜਾਹ ਕਿਲੋ। ਤੇ ਫਿਰ ਇਸ ਤਰ੍ਹਾਂ ਹੀ ਚੱਲਦੇ ਆਉਣਾ ਹੁੰਦਾ ਸਾਰੇ ਰਸਤੇ?
ਹਾਂਜੀ ਹਾਂਜੀ, ਚੱਲਦੇ ਆਉਣਾ ਹੁੰਦਾ ਜੀ, ਵਿੱਚ ਰੈਸਟ ਵੀ ਹੋ ਜਾਂਦੀ ਹੈ ਕਿਤੇ, ਪਰ ਚੱਲਦੇ ਰਹੇ।
ਹਾਂ। ਤੇ ਕਿੰਨੇ ਕੁ ਵਜੇ ਯਾਤਰਾ ਜਿਹੜੀ ਆ ਕਾਵੜ ਯਾਤਰਾ ਸ਼ੁਰੂ ਹੋਈ ਸੀਗੀ ਸਵੇਰੇ?
ਤਕਰੀਬਨ ਤਕਰੀਬਨ ਇਹ ਪੰਜ ਕੁ ਵਜੇ ਅਸੀਂ ਇੱਥੋਂ ਨਿਕਲੇ ਪ੍ਰਾਚੀਨ ਮੰਦਿਰ ਪੈਲ ਤੋਂ ਜੀ।
ਹਾਂ।
ਹਾਂਜੀ।
ਤੇ ਇਹਦੇ ਵਿੱਚ ਜਲ ਲਿਆਂਦਾ ਜਾਂਦਾ ਉੱਥੋਂ ਫਿਰ ਕਿਵੇਂ ਹੁੰਦਾ?
ਹਾਂਜੀ, ਉੱਥੋਂ ਜਲ ਲਿਆ ਕੇ ਇੱਥੇ ਚੜਾਇਆ ਜਾਂਦਾ ਜੀ ਭੋਲੇਨਾਥ ਜੀ ਦੀ ਸ਼ਿਵਲਿੰਗ ਤੇ।
ਹਾਂ। ਕਿੰਨੇ ਕੁ ਸਾਲਾਂ ਤੋਂ ਲਗਾਤਾਰ ਤੁਸੀਂ ਆ ਰਹੇ ਹੋ?
ਮੇਰਾ ਫਸਟ ਆਈ ਇਹ, ਯਾਨੀ ਮੇਰੇ ਹਿਸਾਬ ਨਾਲ ਚੌਥੀ ਵਾਰੀ ਹੈ ਜੀ ਕਾਵੜ ਯਾਤਰਾ ਜੀ ਮੇਰੀ ਫਸਟ ਹੈ ਜੀ, ਪਰ ਬਹੁਤ ਮਜ਼ਾ ਆਇਆ, ਭੋਲੇ ਬਾਬਾ ਦੀ ਬਹੁਤ ਕਿਰਪਾ ਜੀ।
ਕਿੰਨੇ ਕੁ ਸ਼ਰਧਾਲੂ ਨਾਲ ਹੁੰਦੇ ਨੇ?
ਤਕਰੀਬਨ ਤਕਰੀਬਨ ਹਜ਼ਾਰ ਦੇ ਨੇੜੇ ਤੇੜੇ ਹੋਣਗੇ।
ਤਾਂ ਮੰਦਰ ਕਮੇਟੀ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕਿੰਨਵੀਂ ਜਿਹੜੀ ਕਾਵੜ ਯਾਤਰਾ ਤੁਹਾਡੇ ਵੱਲੋਂ ਆਯੋਜਨ ਕੀਤਾ ਗਿਆ ਸੀ?
ਜੈ ਭੋਲੇਨਾਥ ਜੀ। ਇਹ ਜੀ ਚੌਥੇ ਸਾਲ ਦੀ ਕਾਵੜ ਯਾਤਰਾ ਜੀ। ਇਹ ਅ, ਪਾਇਲ ਮੰਦਿਰ ਤੋਂ, ਮਹਾਦੇਵ ਮੰਦਿਰ ਪਾਇਲ ਤੋਂ ਮਾਛੀਵਾੜੇ ਤੱਕ ਆਉਂਦੀ ਹੈ ਜੀ। ਇਸ ਦੇ ਵਿੱਚ ਪ੍ਰਬੰਧ ਇਸ ਤਰ੍ਹਾਂ ਸੀਗੇ ਜੀ, ਇੱਕ ਦਿਨ ਪਹਿਲਾਂ ਹੀ ਇੱਥੋਂ ਸਾਰੇ ਸ਼ਰਧਾਲੂ ਬੱਸਾਂ ਦੇ ਵਿੱਚ ਲੈ ਕੇ ਗਏ ਸੀਗੇ ਜੀ ਅਸੀਂ ਮਹਾਦੇਵ ਮੰਦਿਰ ਪੈਲ, ਉੱਥੇ ਰਹਿਣ ਦੀ ਵਿਵਸਥਾ ਸੀਗੀ, ਉੱਥੇ ਸਾਰੀ ਲੰਗਰ ਦੀ ਵਿਵਸਥਾ ਸੀਗੀ ਜੀ। ਉੱਥੇ ਦੀ ਮੰਦਿਰ ਕਮੇਟੀ ਵੱਲੋਂ ਉੱਥੋਂ ਦੀ ਸੁਬਾਹ ਸੁਬਾਹ ਜਲ ਭਰ ਕੇ ਲਗਭਗ ਮੈਨੂੰ ਲੱਗਦਾ ਜੀ ਪੰਜ ਵਜੇ ਤੋਂ ਅਸੀਂ ਉੱਥੋਂ ਚੱਲ ਪਏ ਸੀਗੇ ਜੀ। ਉਸ ਤੋਂ ਬਾਅਦ ਹੀ ਸ਼ਰਧਾਲੂਆਂ ਵੱਲੋਂ ਬੀਜੇ ਲੰਗਰ ਲਗਾਇਆ ਗਿਆ ਸੀਗਾ ਜੀ। ਉਸ ਤੋਂ ਬਾਅਦ ਹੀ ਸਮਰਾਲਾ ਮੰਡੀ ਦੇ ਵਿੱਚ ਲੰਗਰ ਲਗਾਇਆ ਗਿਆ ਸੀਗਾ। ਉਸ ਤੋਂ ਬਾਅਦ ਹੀ ਆਹ ਗੜੀ ਦੇ ਪੁਲ ਤੇ ਲਗਾਇਆ ਸੀਗਾ ਜੀ। ਉਸ ਤੋਂ ਬਾਅਦ ਹੀ ਖਾਟੂ ਸ਼ਾਮ ਪਰਿਵਾਰ ਵੱਲੋਂ ਆਹ ਸ਼ਿਵਾ ਪੈਲੇਸ ਦੇ ਵਿੱਚ ਲਗਾਇਆ ਗਿਆ- ਗਿਆ ਸੀਗਾ ਜੀ ਲੰਗਰ ਸਾਰੇ ਸ਼ਰਧਾਲੂਆਂ ਲਈ। ਤੇ ਹੁਣ ਅਸੀਂ ਮਾਛੀਵਾੜੇ ਮੰਦਿਰ ਆਏ ਹਾਂ ਜੀ।
ਕਿੰਨੇ ਕੁ ਸ਼ਰਧਾਲੂ ਇਸ ਯਾਤਰਾ ਦੇ ਵਿੱਚ ਨਾਲ ਤੁਹਾਡੇ ਹੁੰਦੇ ਨੇ ਜੀ?
ਇਸ ਦੇ ਵਿੱਚ ਹੀ ਲਗਭਗ ਪੰਜ ਸੌ ਸ਼ਰਧਾਲੂ ਸੀਗੇ, ਪੰਜ ਸੌ ਤੋਂ ਛੇ ਸੌ ਦੇ ਕਰੀਬ, ਤੇ ਇਹ ਲਗਭਗ ਨੌ ਤੋਂ ਦਸ ਘੰਟੇ ਲੱਗ ਗਏ ਜੀ ਪੈਦਲ ਯਾਤਰਾ ਜੀ।
ਕਿੰਨੇ ਕੁ ਕਿਲੋਮੀਟਰ ਦਾ ਸਫ਼ਰ ਜਿਹੜਾ ਤੈਅ ਕਰਨਾ ਹੁੰਦਾ?
ਜੀ ਤੀਹ ਤੋਂ ਪੈਂਤੀ ਕਿਲੋਮੀਟਰ ਦੀ ਯਾਤਰਾ ਸੀਗੀ ਜੀ। ਹਾਂਜੀ।
ਤੇ ਬੱਚੇ ਵੀ ਹੁੰਦੇ ਨੇ ਨਾਲ ਕਿਵੇਂ ਵਿੱਚ?
ਬੱਚੇ, ਬਜ਼ੁਰਗ, ਲੇਡੀਜ਼, ਜੈਂਟ ਸਾਰੇ ਸੀ। ਹਾਂਜੀ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਸ਼ਰਧਾਲੂਆਂ ਦੇ ਨਾਲ ਜਿਹੜੇ ਇਸ ਕਾਵੜ ਯਾਤਰਾ ਦੇ ਵਿੱਚ ਪਹੁੰਚੇ ਹੋਏ ਸੀਗੇ। ਉਹਨਾਂ ਦਾ ਇਹ ਕਹਿਣਾ ਹੈ ਕਿ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਇਸ ਕਾਵੜ ਯਾਤਰਾ ਦਾ ਤੈਅ ਕੀਤਾ ਜਾਂਦਾ ਹੈ। ਅ, ਪੈਲ ਦੇ ਜਿਹੜੇ ਮਹਾਦੇਵ ਮੰਦਿਰ ਹੈ ਉਸ ਤੋਂ ਰਵਾਨਾ ਹੁੰਦੀ ਹੈ ਇਹ ਯਾਤਰਾ ਸਵੇਰੇ ਅ, ਤਕਰੀਬਨ ਪੰਜ ਕੁ ਵਜੇ। ਉਸ ਤੋਂ ਬਾਅਦ ਮਾਛੀਵਾੜਾ ਸਾਹਿਬ ਦੇ ਅ, ਪ੍ਰਾਚੀਨ ਸ਼੍ਰੀ ਸ਼ਿਵਾਲਿਆ ਬ੍ਰਹਮਚਾਰੀ ਮੰਦਿਰ ਦੇ ਵਿੱਚ ਪਹੁੰਚਦੀ ਹੈ, ਅ, ਜਿੱਥੇ ਦੱਸਿਆ ਕਿ ਪੰਜ ਸੌ ਛੇ ਸੌ ਤੋਂ ਲੈ ਕੇ ਸੱਤ ਸੌ ਤੱਕ ਦੇ ਸ਼ਰਧਾਲੂ ਜਿਹੜੇ ਇਸ ਯਾਤਰਾ ਦੇ ਵਿੱਚ ਨਾਲ ਮੌਜੂਦ ਸੀਗੇ।
ਅਤੇ ਜਲ ਹੈ ਜਿਹੜਾ ਉਸ ਮੰਦਿਰ ਤੋਂ ਜਲ ਲਿਆਂਦਾ ਜਾਂਦਾ ਹੈ ਤੇ ਇਸ ਪ੍ਰਾਚੀਨ ਮੰਦਿਰ ਦੇ ਵਿੱਚ ਆ ਕੇ ਉਹ ਜਲ ਜਿਹੜਾ ਚੜਾ ਦਿੱਤਾ ਜਾਂਦਾ ਹੈ। ਤਾਂ ਵਧੇਰੇ ਅਪਡੇਟ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।